ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਚੱਬੇਵਾਲ ਦੀ ਹਲਕੇ ਦੇ ਜਿੰਨੇ ਵੀ ਵੋਟਰ, ਸਪੋਰਟਰ, ਪੰਚ, ਸਰਪੰਚ, ਲੰਬੜਦਾਰ ਇੱਥੇ ਇਕੱਤਰ ਕੀਤੇ ਹਨ, ਉਹਨਾਂ ਦੀ ਮੀਟਿੰਗ ਕਰ ਰਹੇ ਹਾਂ। ਜੋ ਅਸੀਂ ਪੰਜਾਬ ਦੇ ਵਿੱਚ ਸੱਤ ਸੀਟਾਂ ਜਿੱਤੀਆਂ ਹਨ ਤੇ ਉਹ ਮੈਂ ਸਾਰੇ ਪਹਿਲਾਂ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਨਾਲ ਹੀ ਜਿਹੜੀ ਸਾਡੀ ਹੁਸ਼ਿਆਰਪੁਰ ਲੋਕ ਸਭਾ ਦੀ ਸੀਟ ਆ, ਉਹਦੇ ਉੱਤੋਂ ਸਾਡੀ ਬਹੁਤ ਤਕੜੀ ਫਾਈਟ ਰਹੀ ਆ, ਤਕੜਾ ਮੁਕਾਬਲਾ ਰਿਹਾ ਆ, ਜਿਹਦੇ ਵਿੱਚ ਅਸੀਂ ਕੁਛ ਵੋਟਾਂ ਦੇ ਨਾਲ ਹਾਰੇ ਆ। ਤੇ ਇਸ ਦੇ ਲਈ ਅਸੀਂ ਅੱਜ ਇਹ ਮੀਟਿੰਗ ਬੁਲਾਈ ਸੀ ਕਿ ਅਸੀਂ ਇੱਕ ਜਿੰਨੇ ਵੀ ਸਾਡੇ ਵੋਟਰ ਸਪੋਰਟਰ ਆ, ਸਾਰਿਆਂ ਦਾ ਧੰਨਵਾਦ ਕਰ ਸਕੀਏ ਤੇ ਨਾਲ ਹੀ ਇਸ ਤੇ ਮੰਥਨ ਕਰ ਸਕੀਏ ਕਿ ਅਸੀਂ ਕਿਸ ਵਜ੍ਹਾ ਕਾਰਨ ਅਸੀਂ ਹਲਕਾ ਚੱਬੇਵਾਲ ਤੋਂ ਪਿੱਛੇ ਰਹੇ ਹਾਂ। ਸਭ ਤੋਂ ਵੱਡਾ ਕਾਰਨ ਇਹ ਸੀ ਕਿ ਅਸੀਂ ਲੇਟ ਆਏ ਹਾਂ, ਸਾਡੀ ਟਿਕਟ ਵੀ ਲੇਟ ਅਨਾਉਂਸ ਹੋਈ ਆ ਤੇ ਦੂਜਾ ਇਹ ਹਲਕਾ 16 ਮਾਰਚ ਨੂੰ ਖਾਲੀ ਹੋਇਆ ਸੀ। ਉਹ ਤੋਂ ਬਾਅਦ ਅਸੀਂ 1 ਅਪ੍ਰੈਲ ਦੇ ਵਿੱਚ ਹਲਕੇ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਮੈਂ ਫਿਰ ਵੀ ਇਹ ਸਮਝਦਾ ਕਿ ਅਸੀਂ ਜੋ ਵੀ ਕੀਤਾ, ਹਲਕੇ ਦੇ ਵਿੱਚ ਜਿੰਨੀ ਮਿਹਨਤ ਕੀਤੀ ਆ, ਉਸ ਹਿਸਾਬ ਨਾਲ ਅਸੀਂ ਵਧੀਆ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਆ ਰਹੀ ਆ, ਅਸੀਂ ਇਹ ਘਾਟਾ ਪੂਰਾ ਕਰਾਂਗੇ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਭਾਰੀ ਬਹੁਮਤ ਦੇ ਨਾਲ ਇੱਥੋਂ ਐਮਐਲਏ ਦੀ ਸੀਟ ਜਿੱਤਾਂਗੇ।
ਤੇ ਮੈਂ ਸਾਰੇ ਹਲਕਾ ਚੱਬੇਵਾਲ ਦੇ ਵੋਟਰਾਂ ਸਪੋਰਟਰਾਂ ਦਾ ਫੇਰ ਇੱਕ ਵਾਰ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਮੇਰੇ ਨਾਲ ਮੇਰੇ ਵੀਰ, ਮੇਰੀਆਂ ਭੈਣਾਂ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਜਿਨ੍ਹਾਂ ਨੇ, ਔਰ ਹਲਕੇ ਦੇ ਵਿੱਚ ਪਿੱਛੇ ਨਹੀਂ ਹਟੇ। ਜਿੱਦਾਂ 47 ਡਿਗਰੀ ਟੈਂਪਰੇਚਰ ਦੇ ਵਿੱਚ ਉਹਨਾਂ ਨੇ ਸਾਡਾ ਰੋਡ ਸ਼ੋਅ ਦੇ ਵਿੱਚ ਵੀ ਬਹੁਤ ਵੱਡਾ ਸਾਥ ਦਿੱਤਾ। 4 ਦਿਨ ਰੋਡ ਸ਼ੋਅ ਚੱਲਿਆ ਤੇ ਗੱਡੀਆਂ ਦੇ ਉੱਤੇ ਖੜ੍ਹ ਕੇ ਐਡੀ ਵੱਡੀ ਧੁੱਪ, ਵਗਦੀ ਲੂ ਦੇ ਵਿੱਚ ਸਾਡਾ ਸਾਥ ਦਿੱਤਾ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਔਰ ਇੰਨੀਆਂ ਵੋਟਾਂ ਦਿੱਤੀਆਂ। ਮੈਂ ਸਮਝਦਾ ਕਿ ਥੋੜ੍ਹੇ ਟਾਈਮ ਦੇ ਵਿੱਚ ਅਸੀਂ ਬਹੁਤ ਵੱਡਾ ਕੰਮ ਕੀਤਾ। ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਹੋਰ ਵਧੀਆ ਕੰਮ ਕਰਾਂਗੇ ਔਰ ਸਾਡਾ ਮੇਨ ਹਲਕੇ ਦੇ ਵਿੱਚ ਇੱਕ ਟਾਰਗੇਟ ਰਹੂਗਾ, ਫੋਕਸ ਰਹੂਗਾ ਕਿ ਜਿਹੜਾ ਹਲਕੇ ਦੇ ਵਿੱਚ ਇੱਕ ਨਸ਼ਿਆਂ ਦਾ ਬਹੁਤ ਵੱਡਾ ਕਾਰੋਬਾਰ ਚੱਲ ਰਿਹਾ ਹੈ, ਉਹਨੂੰ ਖਤਮ ਕਰਨ ਦੇ ਵਿੱਚ ਅਸੀਂ ਸਫਲ ਰਵਾਂਗੇ। ਅਸੀਂ ਇਹ ਮਿਸ਼ਨ ਲੈ ਕੇ ਚੱਲਾਂਗੇ ਕਿ ਨਸ਼ਿਆਂ 'ਤੇ ਸਾਡਾ ਮੇਨ ਫੋਕਸ ਰਹੂਗਾ। ਅਸੀਂ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਹਲਕੇ ਦੇ ਵਿੱਚ ਵਧੀਆ ਤਰੀਕੇ ਨਾਲ ਆਪਾਂ ਮੀਟਿੰਗਾਂ ਕਰਾਂਗੇ ਔਰ ਬੱਚਿਆਂ ਨੂੰ, ਯੂਥ ਨੂੰ ਨਾਲ ਜੋੜਾਂਗੇ, ਜੋੜ ਕੇ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਜੋੜਾਂਗੇ। ਇਹ ਸਾਡਾ ਬਹੁਤ ਵੱਡਾ ਫੋਕਸ ਰਹੂਗਾ ਕਿ ਨਸ਼ਿਆਂ ਨੂੰ ਦੂਰ ਕਰਨ ਵਾਸਤੇ, ਕਿ ਆਮ ਹਲਕਾ ਚੱਬੇਵਾਲ ਵਾਸੀਆਂ ਦੀ ਇਹ ਡਿਮਾਂਡ ਆ ਕਿ ਕਾਂਗਰਸ ਪਾਰਟੀ ਜੇ ਆਉਂਦੀ ਆ ਤਾਂ ਸਾਡਾ ਨਸ਼ਾ ਖਤਮ ਕੀਤਾ ਜਾਵੇ। ਅਸੀਂ ਇਹ 'ਤੇ ਪੂਰਾ ਫੋਕਸ ਰੱਖਾਂਗੇ। ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ ਵੀ ਇੱਥੇ ਆਉਣ 'ਤੇ ਬਹੁਤ ਧੰਨਵਾਦ ਔਰ ਜਿੰਨੇ ਵੀ ਮੇਰੇ ਸੱਜਣ ਇੱਥੇ ਮੀਟਿੰਗ ਦੇ ਵਿੱਚ ਹਾਜ਼ਰ ਹੋਏ, ਇੱਕ ਵਾਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ
ਜਿੰਦਾਬਾਦ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਹਲਕਾ ਇੰਚਾਰਜ ਰਸੂਲਪੁਰੀ, ਹਲਕਾ ਇੰਚਾਰਜ ਰਸੂਲਪੁਰੀ, ਹਲਕਾ ਇੰਚਾਰਜ।
ਜਿੰਦਾਬਾਦ। ਜਿੰਦਾਬਾਦ।